ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬਾਈ ਜੀ ਕੱਢੀ ਹੈ ਥੋੜ੍ਹੀ ਜਿਹੀ ਧੁੱਪ ਇੰਦਰ ਦੇਵਤਾ ਜੀ ਨੇ। ਹੁਣ ਇੱਧਰ ਨੂੰ ਘੁਮਾਉਣ ਵਾਸਤੇ ਕੱਢੀਆਂ ਸੀ ਬਾਹਰ ਨੂੰ ਮਾਲ। ਇੱਥੇ ਤੁਰ ਫਿਰ ਲੈਣਗੀਆਂ, ਹੱਥ ਪੈਰ ਖੁੱਲ੍ਹੇ ਕਰ ਲੈਣਗੀਆਂ, ਮਸਤੀ ਮਾਣਦੇ ਇਹ ਹੁਣ, ਮੌਜਾਂ ਮਾਣਦੇ ਆ। ਉਹ ਵੇ ਪੌੜ ਲਾ ਕੇ ਖੋਲ੍ਹ ਲਿਆ ਬਾਹਰ ਮੁੜ ਆਇਆ ਆ ਇੱਧਰ ਘੁੰਮ ਘੰਮ ਰਿਹਾ। ਵੇਖੋ ਹੁਣ ਹੜ ਤਾਰਾਂ ਨਾਲ ਪੰਗੇ ਲੈਂਦਾ। ਮੀਟਰ ਬਹੁਤ ਨੀਵੇਂ ਲਾਏ ਆ ਮਹਿਕਮੇ ਵਾਲੇ ਨੇ, ਅਣਗਹਿਲੀ ਬਾਹਲੀ ਕਰਦੇ ਆ। ਜਵਾਕ ਵੀ ਹੱਥ ਲਾ ਸਕਦਾ ਇਹਨਾਂ ਨੂੰ, ਮਤਲਬ ਵੇਖੋ ਜਮਾਂ ਹੀ ਨੀਵੇਂ ਆ। ਬੱਕਰਾ ਵੇਲਾ ਖਹਿੰਦਾ ਨਾਲ ਇਹਦੇ। ਇੰਨਾ ਨਹੀਂ ਚਾਹੀਦਾ ਯਾਰ ਅਣਗਰਜੀ। ਆਪ ਟੰਗ ਕੇ ਤੁਰ ਜਾਂਦੇ ਆ, ਮੁੜ ਕੇ ਬਸ ਕੋਈ ਜਿਉਂਦਾ ਰਹੇ ਕੋਈ ਮਰੇ, ਉਹਨਾਂ ਨੂੰ ਕੋਈ ਜ਼ਿੰਮੇਵਾਰੀ ਨਹੀਂ। ਆਹ ਬੱਚਾ ਫਿਰਦਾ ਕੋਲੇ ਆਵੇ, ਆਹ ਬੱਚਾ ਹਿਸਾਬ ਲਾ ਲਾ ਵੀ ਆਹ ਮੀਟਰ ਕਿੰਨੇ ਕੁ ਹੱਥ ਲਾ ਲੇ ਜਵਾਕ ਤਾਂ ਜਾਹ ਜਾਂਦੀ ਹੋ ਸਕਦੀ। ਮਹਿਕਮੇ ਵਾਲਿਆਂ ਨੂੰ ਚਾਹੀਦਾ ਹੈ ਵੀ ਥੋੜ੍ਹੇ ਜਿਹੇ ਉੱਚੇ ਕਰਨੇ ਚਾਹੀਦੇ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।